ਪਿਛਲੇ 4 ਦਿਨਾਂ ਦੇ ਵਿੱਚ ਚਾਰ ਵੱਡੇ ਹਾਦਸੇ ਹੋਏ ਨੇ, ਜਿਸ ਕਾਰਨ ਪੂਰਾ ਦੇਸ਼ ਸੋਗ ਦੇ ਮਾਹੌਲ ਵਿੱਚ ਨਜ਼ਰ ਆ ਰਿਹਾ ਹੈ। ਤੁਸੀਂ ਇਸ ਸਮੇਂ ਵੇਖ ਰਹੇ ਹੋ POSU-NAMA ਚੈਨਲ, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਅਜੇ ਹਾਦਸੇ ਦੇ ਵਿੱਚ ਮਾਰੇ ਗਏ ਲੋਕਾਂ ਦੇ ਲਈ ਜ਼ਖਮ ਅਜੇ ਅੱਲੇ ਨੇ ਔਰ ਪਿਛਲੇ 4 ਦਿਨਾਂ ਵਿੱਚ ਚਾਰ ਹੋਰ ਵੱਡੇ ਹਾਦਸੇ ਦੇਸ਼ ਦੇ ਵਿੱਚ ਵਾਪਰੇ ਨੇ, ਜਿਸ ਕਾਰਨ ਇਸ ਸਮੇਂ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਚਿੰਤਾਜਨਕ ਹੈ ਔਰ ਮਾਹੌਲ ਜਿਹੜਾ ਹੈ ਇੱਕਦਮ ਮਤਲਬ ਬਦਲਿਆ ਬਦਲਿਆ ਨਜ਼ਰ ਆ ਰਿਹਾ ਹੈ। ਅਹਿਮਦਾਬਾਦ ਦੇ ਵਿੱਚ ਅਜੇ ਤੱਕ ਮਰਨ ਵਾਲਿਆਂ ਦੀ ਗਿਣਤੀ ਨਹੀਂ ਰੁਕ ਰਹੀ ਔਰ ਬਹੁਤ ਹੀ ਬੁਰੀ ਤਰ੍ਹਾਂ ਉਹ ਹਾਦਸਾ ਜਿਹੜਾ ਹੈ, ਜਦੋਂ ਰਾਤ ਨੂੰ ਵੀ ਕਈ ਵਾਰ ਯਾਦ ਆ ਜਾਂਦਾ ਹੈ ਤੇ ਸੱਚਮੁੱਚ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਉੱਥੇ ਮੈਂ ਦੱਸ ਦਿਆਂ ਕਿ ਪਹਿਲਾ ਹਾਦਸਾ 12 ਜੂਨ ਨੂੰ ਅਹਿਮਦਾਬਾਦ ਦੇ ਵਿੱਚ ਹੋਇਆ ਸੀ, ਜਿੱਥੇ ਕਿ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨ ਭਰਨ ਵਾਲਾ ਏਅਰ ਇੰਡੀਆ ਦਾ ਜਹਾਜ਼ ਹਾਦਸਾ ਗ੍ਰਸਤ ਹੋ ਗਿਆ ਹੈ ਔਰ ਜਿਸ ਦੇ ਵਿੱਚ ਸੈਂਕੜੇ ਲੋਕ ਜਿਹੜੇ ਨੇ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ। ਅਜੇ ਉਹ ਹਾਦਸਾ ਭੁੱਲਿਆ ਹੀ ਨਹੀਂ ਸੀਗਾ ਕਿ ਐਤਵਾਰ ਯਾਨੀ ਕਿ 15 ਜੂਨ ਨੂੰ ਇੱਕ ਹੋਰ ਬਹੁਤ ਵੱਡਾ ਦੇਸ਼ ਦੇ ਵਿੱਚ ਹਾਦਸਾ ਵਾਪਰਿਆ, ਜਿਸ ਦੇ ਨਾਲ ਪੂਰਾ ਦੇਸ਼ ਇੱਕ ਵਾਰ ਫਿਰ ਕੰਬ ਉੱਠਿਆ। ਦੱਸ ਦਈਏ ਕਿ ਐਤਵਾਰ ਨੂੰ ਕੇਦਾਰਨਾਥ ਨੇੜੇ ਹੈਲੀਕਾਪਟਰ ਹਾਦਸੇ ਦਾ ਸ਼ਿਕਾਰ ਹੋਇਆ ਔਰ ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋ ਗਈ। ਉੱਥੇ ਹੀ ਐਤਵਾਰ ਯਾਨੀ 15 ਜੂਨ ਨੂੰ ਮਥੁਰਾ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਖੁਦਾਈ ਦੇ ਦੌਰਾਨ 4 ਤੋਂ 5 ਘਰ ਢਹਿ ਗਏ ਔਰ ਇਹ ਹਾਦਸਾ ਹੈ ਕਿ ਕਈ ਲੋਕ ਜਿਹੜੇ ਘਰਾਂ ਦੇ ਮਲਬੇ ਹੇਠ ਦੱਬੇ ਹੋਏ ਹਨ। ਇਸ ਤੋਂ ਇਲਾਵਾ ਮਹਾਰਾਸ਼ਟਰ ਦੇ ਪੂਨੇ ਜ਼ਿਲ੍ਹੇ ਦੇ ਵਿੱਚ ਇੰਦਰਾਣੀ ਨਦੀ ਤੇ ਬਣੇ ਪੁਲ ਦਾ ਅੱਧਾ ਹਿੱਸਾ ਢਹਿਣ ਕਾਰਨ 30 ਦੇ ਕਰੀਬ ਲੋਕ ਰੁੜ ਗਏ ਨੇ ਔਰ ਜਿਨ੍ਹਾਂ ਵਿੱਚੋਂ 2 ਲੋਕਾਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਦੋਸਤੋ, ਇਹ ਮਹੀਨਾ ਜਿਹੜਾ ਕਾਫੀ ਭਾਰੀ ਲੱਗਦਾ ਹੈ ਔਰ ਇਸ ਹਾਲਾਤਾਂ ਦੇ ਵਿੱਚ ਤੁਸੀਂ ਦੱਸੋ ਕਿ ਪਿਛਲੇ 4 ਦਿਨਾਂ ਦੇ ਵਿੱਚ ਹੀ ਇਹ ਬਹੁਤ ਵੱਡਾ ਹਾਦਸਾ ਹੈ। ਕੁਝ ਇੱਕ ਤਸਵੀਰਾਂ ਵੀ ਤੁਸੀਂ ਇਸ ਸਮੇਂ ਦੇਖ ਰਹੇ ਹੋ। ਐਤਵਾਰ ਨੂੰ ਉੱਤਰਾਖੰਡ ਦੇ ਵਿੱਚ ਚਾਰ ਧਾਮ ਯਾਤਰਾ ਦੇ ਦੌਰਾਨ ਇੱਕ ਵੱਡਾ ਹਾਦਸਾ ਵਾਪਰਿਆ। ਦਰਅਸਲ ਕੇਦਾਰਨਾਥ ਤੋਂ ਗੁਪਤ ਕਾਸ਼ੀ ਆ ਰਿਹਾ ਇੱਕ ਹੈਲੀਕਾਪਟਰ ਹਾਦਸਾ ਗ੍ਰਸਤ ਹੋ ਗਿਆ ਔਰ 7 ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚੋਂ 23 ਮਹੀਨਿਆਂ ਦਾ ਇੱਕ ਬੱਚਾ ਵੀ ਸ਼ਾਮਲ ਸੀ। ਜਾਣਕਾਰੀ ਦੇ ਅਨੁਸਾਰ ਹੈਲੀਕਾਪਟਰ ਐਤਵਾਰ ਸਵੇਰੇ ਹਾਦਸਾਗ੍ਰਸਤ ਹੋਣ ਤੋਂ ਬਾਅਦ 5:30 ਤੇ ਗੌਰੀ ਕੁੰਡ ਖੇਤਰ ਵਿੱਚ ਹਾਦਸਾਗ੍ਰਸਤ ਹੋ ਗਿਆ। ਹਾਦਸੇ ਦਾ ਕਾਰਨ ਖਰਾਬ ਮੌਸਮ ਦੱਸਿਆ ਜਾ ਰਿਹਾ ਹੈ। ਦੋਸਤੋ, ਵਕਤ ਦਾ ਕੁਝ ਵੀ ਪਤਾ ਨਹੀਂ ਹੈ। ਮੈਂ ਹੁਣੇ ਇੱਕ ਪੋਸਟ ਪੜ੍ਹ ਰਿਹਾ ਸੀਗਾ ਕਿ ਜਹਾਜ਼ ਦੇ ਵਿੱਚ ਹਰ ਕੋਈ ਬੰਦਾ ਚੜ੍ਹ ਸਕਦਾ ਹੈ, ਜਹਾਜ਼ ਦੇ ਵਿੱਚ ਹਰ ਕੋਈ ਬੰਦਾ ਚੜ੍ਹ ਸਕਦਾ ਹੈ, ਉੱਤਰ ਕਿਸਮਤ ਵਾਲਾ ਹੀ ਸਕਦਾ ਹੈ। ਕਿੱਡੀ ਵੱਡੀ ਗੱਲ ਹੈ। ਔਰ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਘਰੋਂ ਤੋਰਿਆ ਹੋਏਗਾ, ਉਸ ਸਮੇਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ। ਔਰ ਘੰਟੇ 2 ਘੰਟਿਆਂ ਬਾਅਦ, 3 ਘੰਟਿਆਂ ਬਾਅਦ ਜਦੋਂ ਉਹਨਾਂ ਨੂੰ ਇਸ ਹਾਦਸੇ ਨੂੰ ਲੈ ਕੇ ਖਬਰ ਮਿਲਦੀ ਹੈ ਕਿ ਜਿਸ ਜਹਾਜ਼ ਦੇ ਵਿੱਚ ਤੁਹਾਡਾ ਬੱਚਾ, ਬੱਚੀ, ਬੱਚੇ ਬੈਠੇ ਹੋਏ ਸਨ, ਉਹ ਹਾਦਸਾ ਗ੍ਰਸਤ ਹੋ ਗਿਆ, ਉਹ ਜਹਾਜ਼ ਕ੍ਰੈਸ਼ ਹੋ ਗਿਆ, ਤਾਂ ਫਿਰ ਦੁਬਾਰਾ ਉਸ ਘਰ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਦੂਰੋਂ ਪਾਰੋਂ ਜਿਹੜੇ ਕਿ ਆਪਣੇ ਬੱਚਿਆਂ ਨੂੰ ਫਲਾਈਟ ਤੱਕ ਪਹੁੰਚਾ ਕੇ ਗਏ, ਉਹ ਤਾਂ ਅਜੇ ਘਰ ਵੀ ਨਹੀਂ ਪਹੁੰਚੇ ਔਰ ਮਗਰ ਹੀ ਉਹਨਾਂ ਦੇ ਘਰ ਖਬਰ ਆ ਗਈ। ਸੋ ਦੋਸਤੋ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸ ਫਰਿਆਦ ਕਰਿਆ ਕਰੋ, ਸੱਚਿਆ ਪਾਤਸ਼ਾਹ, ਜੇ ਤੁਸੀਂ ਸਫ਼ਰ ਦੇ ਵਿੱਚ ਲਾਇਆ ਹੈ ਤੇ ਸਫ਼ਰ ਸਕਸੈਸਫੁਲ ਰੱਖਿਓ। ਇਹ ਤੁਹਾਡੀ ਕਿਰਪਾ, ਤੁਹਾਡੀ ਦਇਆ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ, ਪੱਤਾ ਤੱਕ ਨਹੀਂ ਹਿੱਲ ਸਕਦਾ। ਸੋ ਇਸ ਕਰਕੇ ਦੋਸਤੋ, ਸਫ਼ਰ ਦੇ ਦੌਰਾਨ ਜਾਂਦੇ ਹੋ, ਆਪ ਵੀ ਬਚੋ, ਦੂਜਿਆਂ ਨੂੰ ਵੀ ਬਚਾਓ। ਜਿਵੇਂ ਤੁਹਾਡੇ ਪਿੱਛੋਂ ਪਰਿਵਾਰਕ ਮੈਂਬਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਸੜਕਾਂ ਤੇ ਪੈਦਲ ਚੱਲਣੇ ਵਾਲੇ, ਸਾਈਕਲਾਂ ਤੇ ਜਾਣ ਵਾਲੇ, ਮੋਟਰਸਾਈਕਲਾਂ ਤੇ ਜਾਣ ਵਾਲੇ, ਹਨੇਰੇ ਸਨੇਰੇ ਉਹਨਾਂ ਦੇ ਵੀ ਤੁਹਾਡੇ ਵਾਂਗ ਹੀ ਇੰਤਜ਼ਾਰ ਘਰਾਂ 'ਚ ਕਰਦੇ ਹੋਣਗੇ। ਸੋ ਇਹ ਨਾ ਹੋਇਆ ਹੋਵੇ ਕਿ ਗੱਡੀ ਦੇ ਵਿੱਚ ਬੈਠਾ ਤੇ ਮਤਲਬ ਇੰਨੀ ਸਪੀਡ ਦੇ ਵਿੱਚ ਲੈ ਕੇ ਜਾਵੇਂ, ਦੂਜਿਆਂ ਦਾ ਨੁਕਸਾਨ ਹੋ ਜਾਵੇ, ਇਸ ਤਰ੍ਹਾਂ ਨਹੀਂ। ਹੋਰ ਫਿਰ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਗੱਲਬਾਤ, ਅਕਸਰ ਦੇਖਦੇ ਹਾਂ, ਪਤਾ ਨਹੀਂ ਇਹ ਰਿਵਾਜ ਹੀ ਹੋ ਗਿਆ ਕਿ ਡਰਾਈਵਿੰਗ ਕਰਨ ਲੱਗੇ ਅੱਜ ਕੱਲ੍ਹ ਫੋਨ ਤੇ ਜ਼ਿਆਦਾ ਬਿਜ਼ੀ ਰਹਿੰਦੇ ਨੇ, ਨਜ਼ਰ ਉਹਨਾਂ ਦੀ ਨੰਬਰ ਡਾਇਲ ਕਰਨੇ ਦੇ ਵਿੱਚ ਹੁੰਦੀ ਹੈ, ਕੋਈ ਵੀਡੀਓ ਕਾਲ ਕਰ ਰਿਹਾ ਹੁੰਦਾ ਡਰਾਈਵਿੰਗ ਕਰਦੇ। ਕਮਾਲ ਦੀ ਗੱਲ ਹੈ, ਦੂਸਰਿਆਂ ਨੂੰ ਬਚਾਉਣ ਦੀ ਖਾਤਰ ਹੀ ਤਾਂ ਅਸੀਂ ਐਪੀਸੋਡ ਕਰ ਰਹੇ ਹਾਂ। ਤੁਸੀਂ ਲੋਕ ਡਰਾਈਵਿੰਗ ਕਰਦੇ ਕਰਦੇ ਮੋਬਾਈਲ ਸੁਣ ਰਹੇ ਹੋ, ਵੀਡੀਓ ਕਾਲ ਲਾ ਲਾ ਕੇ ਗੱਲਾਂ ਬਾਤਾਂ ਕਰ ਰਹੇ ਹੋ। ਆਪ ਵੀ ਮਰੋਗੇ, ਦੂਜਿਆਂ ਨੂੰ ਵੀ ਤੁਸੀਂ ਮਾਰੋਗੇ। ਸੋ ਇਸ ਕਰਕੇ ਪਿਛਲੇ 4 ਦਿਨਾਂ ਤੋਂ ਲਗਾਤਾਰ ਇਹ ਜਿਹੜੇ ਹਾਦਸੇ ਹੋ ਰਹੇ ਨੇ, ਇਹ ਕਿਤੇ ਨਾ ਕਿਤੇ ਦਿਲ ਕੰਬਾਉਣ ਵਾਲੇ ਹਾਦਸੇ ਹੋ ਰਹੇ ਨੇ। ਇਹਨਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਨੇ ਔਰ ਜਵਾਨ ਵੀ ਨੇ, ਬਜ਼ੁਰਗ ਵੀ ਨੇ, ਮੈਰਿਡ ਵੀ ਨੇ, ਅਨਮੈਰਿਡ ਵੀ ਨੇ, ਹਰ ਤਰ੍ਹਾਂ। ਦੇਖੋ, ਫਲਾਈਟ ਦੇ ਵਿੱਚ ਤਾਂ ਹਰ ਤਰ੍ਹਾਂ ਦਾ ਜਿਹੜਾ ਹੈ ਉਮਰ ਦਾ ਜਿਹੜਾ ਸ਼ਖਸ ਹੈ ਉਹ ਸਫ਼ਰ ਕਰਦਾ ਹੋਏਗਾ। ਸੋ ਦੋਸਤੋ, ਇਹਤਿਆਤ ਵਰਤੋ, ਆਪ ਵੀ ਬਚੋ, ਦੂਜਿਆਂ ਨੂੰ ਵੀ ਬਚਾਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।